ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਜਿੰਨੇ ਆਪਣੇ ਨਾਲ ਛੋਟਾ ਜਿਹਾ ਪਰਿਵਾਰ ਆਪਣਾ ਇੱਕ YouTube ਜੁੜਿਆ ਆ, ਆਪਣੀਆਂ ਵੀਡੀਓ ਦੇਖਦੇ ਆ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਜਿਹੜੇ ਤਾਂ ਭੈਣ ਭਰਾ ਆਪਣੀਆਂ ਵੀਡੀਓ ਦੇਖਦੇ ਆ, ਆਪਣੇ ਸਾਈਕਲ ਸਫ਼ਰ ਨਾਲ ਜੁੜੇ ਆ, ਉਹਨਾਂ ਨੂੰ ਪਤਾ ਰਾਤੀਂ ਆਪਾਂ ਰੁਕੇ ਸੀਗੇ ਔਰੰਗਾਬਾਦ ਤੋਂ 12 ਕਿਲੋਮੀਟਰ ਬਾਹਰ ਨਿਕਲ ਕੇ ਆਪਣੇ ਬਨਾਰਸ ਵਾਲੇ ਰੋਡ ਤੇ। ਤੇ ਢਾਬੇ ਤੇ ਰੁਕੇ ਸੀ ਆਪਾਂ, ਜੀਤ ਬਾਬੇ ਦਾ ਢਾਬਾ ਆ, ਮਗਰ ਤੁਹਾਨੂੰ ਦੀਂਹਦਾ ਹੀ ਆ, ਖਾਲਸਾ ਢਾਬਾ ਆ ਇਹ ਪੰਜਾਬ ਦਾ, ਰਾਜਪੁਰੇ ਤੋਂ ਆ ਬਾਈ ਹੁਣੀ। ਤੇ ਇੱਥੇ ਲਾਈਨ 'ਚ ਕਾਫੀ ਢਾਬੇ ਆ ਆਪਣੇ ਪੰਜਾਬ ਦੇ, ਕੋਈ ਲੁਧਿਆਣੇ ਤੋਂ ਆ, ਕੋਈ ਮੋਗੇ ਤੋਂ ਆ। ਤੇ ਹੁਣ ਆਪਾਂ ਪਰੌਂਠੇ ਨੂੰ ਕਿਹਾ ਸੀ, ਪਰੌਂਠਾ ਦਾ ਕਹਿੰਦੇ ਘੰਟਾ ਕੁ ਲੱਗ ਜਾਣਾ ਬਣਨ ਨੂੰ, ਕਿਉਂਕਿ ਜਦੋਂ ਮਾਲਕ ਨਾ ਹੋਵੇ ਲੇਬਰ ਫਿਰ ਡਰਾਮੇ ਕਰਦੀ ਹੁੰਦੀ ਆ। ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਆਪਣਾ ਫਰਜ਼ ਸਮਝ ਕੇ, ਭਾਵੇਂ ਮਾਲਕ ਸਿਰ ਤੇ ਹੈਗਾ ਚਾਹੇ ਨਹੀਂ ਹੈਗਾ। ਮਾਲਕ ਸੁੱਤੇ ਪਏ ਹਲੇ ਖਾਲਸਾ ਸਾਹਿਬ। ਤੇ ਛੱਡੋ, ਆਪਾਂ ਚਾਹ ਪੀ ਲਈ ਆ ਹੁਣ, ਬਿਸਕੁਟ ਖਾ ਲਏ ਆ ਨਾਲ, ਐਨਰਜੀ ਬਣ ਗਈ ਆ ਜਿੰਨੀ ਕੁ ਚਾਹੀਦੀ ਸੀਗੀ। ਤੇ ਹੁਣ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ ਬਿਹਾਰ ਦੀਆਂ ਸੜਕਾਂ ਤੇ। ਲਓ ਜੀ, ਘੋੜਾ ਆਪਣਾ ਤੂਫਾਨ ਤਿਆਰ ਬਰ ਤਿਆਰ ਆ ਬਿਹਾਰ ਦੀਆਂ ਸੜਕਾਂ ਤੇ ਬਾਗੀਆਂ ਪਾਉਣ ਨੂੰ। ਘੋੜੇ ਤੂਫਾਨ ਤੇ ਆਪਾਂ ਇਹ ਨਹੀਂ ਕਹਿ ਸਕਦੇ ਅੱਜ ਸਮਾਨ ਦੱਥਾ ਲੱਦ ਲਿਆ, ਕਿਉਂਕਿ ਸਮਾਨ ਦੱਥਾ ਆਪਾਂ ਕੱਲ੍ਹ ਦਾ ਲਾਹਿਆ ਹੀ ਨਹੀਂ ਹੈਗਾ ਘੋੜੇ ਤੋਂ, ਏਦਾਂ ਹੀ ਖੜ੍ਹਾ ਕੀਤਾ ਆ ਕਿ ਨਹੀਂ ਤੂਫਾਨ? ਤੇ ਆ ਜਾਓ ਜੀ ਫੇਰ ਛੱਡੀਏ ਲਗਾਮਾਂ ਘੋੜੇ ਤੂਫਾਨ ਦੀਆਂ। ਲਓ ਜੀ, ਘੋੜੇ ਤੂਫਾਨ ਦੀਆਂ ਲਗਾਮਾਂ ਛੱਡਣ ਤੋਂ ਪਹਿਲਾਂ ਆਪਾਂ ਬਾਬਾ ਜੀ ਤੋਂ ਲੈ ਲਈਏ ਇਜਾਜ਼ਤ ਤੇ ਬੁਲਾਈਏ ਫਤਿਹ, ਨਾਲੇ ਤੁਹਾਨੂੰ ਮਿਲਾ ਦਈਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਤੇ ਬਾਬਾ ਜੀ ਕੋਲ ਆਪਾਂ ਰਾਤ ਰੁਕੇ ਸੀਗੇ। ਬਾਬਾ ਜੀ, ਨਾਂ ਦੱਸਿਓ ਮਾੜਾ ਸੰਗਤ ਨੂੰ ਆਪਣਾ।
ਨਾਂ ਆਪਣਾ ਜੀਤ ਬਾਬੇ।
ਜੀਤ ਬਾਬੇ ਦਾ ਢਾਬਾ ਪੂਰਾ ਮਸ਼ਹੂਰ ਆ ਆਪਣੇ ਇਹ ਕਲਕੱਤਾ ਲਾਈਨ ਰੋਡ ਤੇ, ਜਿਹੜੀ ਆਪਣੇ ਬਨਾਰਸ ਤੋਂ ਕਲਕੱਤੇ ਨੂੰ ਜਾਂਦਾ ਰੋਡ ਹੈ ਨਾ ਬਾਬਾ ਜੀ?
ਹਾਂਜੀ, ਹਾਂਜੀ, ਔਰੰਗਾਬਾਦ।
ਔਰੰਗਾਬਾਦ ਤੋਂ 10 ਕਿਲੋਮੀਟਰ ਪਹਿਲਾਂ ਆ ਜਾਂਦਾ ਢਾਬਾ। ਤੇ ਬਾਬਾ ਜੀ, ਇਹ ਆਪਣਾ ਏਰੀਆ?
ਸਾਡਾ ਰਾਜਪੁਰਾ।
ਰਾਜਪੁਰਾ ਹੈ ਨਾ। ਤੇ ਬਾਬਾ ਜੀ ਦੇ ਇੱਕ ਗੱਲ ਹੋਰ ਦੱਸਣੀ, ਆਪਣੇ ਕੋਲੋਂ ਰੋਟੀ ਪਾਣੀ ਪ੍ਰਸ਼ਾਦੇ ਦੇ ਪਾਣੀ ਦੇ ਪੈਸਾ ਨਹੀਂ ਲਿਆ ਕੋਈ ਵੀ ਬਾਬੇ ਨੇ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ।
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਛੱਡਤੀਆਂ ਲਗਾਮਾਂ ਆਪਾਂ ਘੋੜੇ ਤੂਫਾਨ ਦੀਆਂ।
ਆਪਾਂ ਪਹਿਲਾਂ ਹੁਣ ਪਹੁੰਚਣਾ ਆ, 64 ਕਿਲੋਮੀਟਰ ਦਾ ਸਫ਼ਰ ਹੈ ਪਹਿਲਾਂ ਆਪਣਾ ਇੱਕ ਢਾਬੇ ਤੇ। ਗਗਨਦੀਪ ਬਾਈ ਨੇ ਲੋਕੇਸ਼ਨ ਭੇਜੀ ਆ, ਬਾਈ ਕਹਿੰਦਾ ਜ਼ਰੂਰ ਮਿਲ ਕੇ ਆਈਂ ਬਾਈਆਂ ਨੂੰ, ਕੁਰਾਲੀ ਦੇ ਲਾਗੇ ਦੇ ਆ ਤੇ ਵਧੀਆ ਬੰਦੇ ਆ, ਕਹਿੰਦਾ ਰੀਸ ਕਰਦੇ ਪੂਰੀ ਆਪਣੀ ਪੰਜਾਬ ਤੋਂ ਆਏ ਬੰਦੇ ਦੀ, ਖਾਸ ਕਰਕੇ ਸਾਈਕਲ ਵਾਲੇ। ਮੈਂ ਕਿਹਾ ਜ਼ਰੂਰ ਬਾਈ ਮਿਲ ਆਊਂਗਾ। ਤੇ ਉੱਥੇ ਜਾ ਕੇ ਆਪਣਾ ਸਫ਼ਰ ਦਾ ਪਤਾ ਲੱਗਣਾ ਆ, ਅੱਗੇ ਆਪਾਂ ਘੋੜਾ ਭਜਾਉਣਾ ਆ ਜਾਂ ਨਹੀਂ ਭਜਾਉਣਾ, ਉਸ ਢਾਬੇ ਤੇ ਪਹੁੰਚ ਕੇ ਪਤਾ ਲੱਗੂਗਾ। ਪਹਿਲਾਂ 64 ਕਿਲੋਮੀਟਰ ਦਾ ਸਫ਼ਰ, ਆਪਾਂ ਢਾਬੇ ਤੱਕ ਪਹੁੰਚੀਏ। ਆ ਜਾਓ ਜੀ। ਹਾਂਜੀ, ਜਿਹੜਾ ਸਕਰੀਨ ਤੇ ਤੁਸੀਂ ਸ਼ਹਿਰ ਦੇਖ ਰਹੇ ਆ, ਇਹ ਆ ਡਿਹਰੀ, ਡਿਹਰੀ। ਤੇ ਆਹ ਬੱਸ ਸਟੈਂਡ ਡਿਹਰੀ ਦਾ। ਤੇ ਰੋਡ ਦੇ ਨਾਲ ਨਾਲ ਕਾਫੀ ਵੱਡਾ ਨਗਰ ਆ। ਤੇ ਜ਼ਿਲ੍ਹਾ ਇਹਦਾ ਰੋਹਤਾਸ, ਸੂਬਾ ਬਿਹਾਰ। ਯਾਨੀ ਕਿ ਆਪਾਂ ਔਰੰਗਾਬਾਦ ਜ਼ਿਲ੍ਹੇ ਤੋਂ ਬਾਹਰ ਤੇ ਰੋਹਤਾਸ ਜ਼ਿਲ੍ਹੇ ਦੇ ਵਿੱਚ ਐਂਟਰ। ਬਿਹਾਰ ਸੂਬੇ ਦੇ ਵਿੱਚ ਟੋਲ ਟੈਕਸ ਤੇ ਲੱਗਾ ਆ ਜਾਮ ਆਹ। 20 ਮਿੰਟ ਹੋ ਗਏ ਆਪਾਂ ਨੂੰ ਇਹਦੇ ਵਿੱਚ ਫਸਿਆਂ ਨੂੰ। ਆਹ ਦੇਖੋ, ਬਿਹਾਰ ਸੂਬੇ ਦੇ ਜਾਮ 'ਚ ਜਦੋਂ ਬੰਦਾ ਫਸ ਜਾਂਦਾ, ਫਿਰ ਉਹ ਹੀ ਜਾਣਦਾ ਬਈ ਕੀ ਬੀਤਦੀ ਆ। ਕਿ ਨਹੀਂ ਬਾਈ?
ठीक है सर, जाम लगा है बहुत।
ਵਾਹ ਬਈ, ਮਸੀਂ ਨਿਕਲੇ ਜਾਮ ਚੋਂ ਯਾਰ। ਆਹ ਦੇਖੋ ਦੂਜੀ ਸਾਈਡ, ਏਦਾਂ ਹੀ ਆਪਣੇ ਵਾਲੀ ਸਾਈਡ ਲੱਗਾ ਹੈਗਾ। ਜਾਮ ਬਹੁਤ ਤਕੜਾ ਲੱਗਾ ਹੈਗਾ। ਟੋਲ ਪਲਾਜ਼ਾ ਹੈਗਾ ਸਾਸਾਰਾਮ। हे बबुआ, किधर जावा रे माई? फूफा का लड़का, मौसा का लड़का, साला का लड़का के पास जावत। अच्छा बबुआ, मतलब मिनी बिहार जा रहे हैं। माँ, मिनी बिहार? नहीं माई, मैं तो लुधियाना जा रहा हूँ, पंजाब। अब बबुआ, वो ही तो अब मिनी बिहार है। हमारा मिनी बिहार है लुधियाना।
ਇਹ ਗੱਲ ਸੱਚ ਹੈ ਜੀ। ਆਪਾਂ ਤਾਂ ਮਾੜਾ ਮੋਟਾ ਸ਼ੁਗਲ ਮੇਲਾ ਕਰ ਲਈਦਾ ਏਦਾਂ। ਇੱਥੇ ਰੁਕੇ ਸੀਗੇ ਇੱਕ ਦੋ ਬੰਦਿਆਂ ਕੋਲ, ਉਹ ਜੀ ਲੁਧਿਆਣੇ ਨੂੰ ਮਿਨੀ ਬਿਹਾਰ ਸੱਦਦੇ ਆ ਹੁਣ। ਮਿਨੀ ਬਿਹਾਰ, ਜਿੱਦਾਂ ਆਪਾਂ ਇੱਧਰ ਬਿਹਾਰ ਦੇ ਵਿੱਚ ਜਿੱਥੇ ਜ਼ਿਆਦਾ ਪੰਜਾਬੀ ਰਹਿੰਦੇ ਕਹਿ ਦਈਦਾ, ਜਾਂ ਕਿਸੇ ਹੋਰ ਸੂਬੇ ਦੇ ਵਿੱਚ ਵੀ ਬਹੁਤ ਪੰਜਾਬੀ ਆ, ਵੀ ਮਿਨੀ ਪੰਜਾਬ ਹੀ ਆ। ਇਦਾਂ ਹੀ ਲੁਧਿਆਣਾ ਸ਼ਹਿਰ ਇਹਨਾਂ ਦਾ ਮਿਨੀ ਬਿਹਾਰ ਆ। ਠੀਕ ਵਾ ਬਬੂਆ, जल्दी जल्दी जावा और वापस मत आवा, अपना भाई बंधु को वहीं बुलावा। मिनी बिहार में रहेंगे और पंजाब वालों को दबाएंगे। ਸਾਲਿਓ ਜੁੱਤੀ ਬੜੀ ਫਿਰਨੀ ਹੈ, ਦਬਾਏਂਗੇ। ਪਰ ਭਈਆਂ ਦੀ ਵੀ ਜੋ ਮਰਜ਼ੀ ਆ, ਪੰਜਾਬ ਦੇ ਵਿੱਚ ਦਬਦਬਾ ਵੱਡੇ ਪੱਧਰ ਤੇ ਬਣਾਈ ਜਾਂਦੇ ਆ, ਸਰਕਾਰਾਂ ਦੀ ਮਿਲੀ ਭੁਗਤ ਨਾਲ। ਚਲੋ, ਸ਼ੁਗਲ ਮੇਲਾ ਬਥੇਰਾ ਹੋ ਗਿਆ, ਵੱਢੀਏ ਸਫ਼ਰ ਨੂੰ, ਪਹੁੰਚੀਏ ਢਾਬੇ ਤੇ। ਭੁੱਖ ਬਹੁਤ ਲੱਗੀ ਆ, ਰੋਟੀ ਪਾਣੀ ਖਾਣਾ ਯਾਰ। ਸਵੇਰ ਦੀ ਚਾਹ ਹੀ ਪੀਤੀ ਆ ਤੇ ਬਿਸਕੁਟ ਖਾਧੇ ਕਿ ਨਹੀਂ ਤੂਫਾਨ? ਲਓ ਜੀ, ਜਿੱਥੋਂ ਆਪਾਂ ਲਗਾਮਾਂ ਛੱਡੀਆਂ ਸੀ ਸਵੇਰੇ ਘੋੜੇ ਦੀਆਂ, ਉਹ ਸੀਗਾ ਜੀਤੇ ਬਾਬੇ ਦਾ ਢਾਬਾ। ਤੇ ਜਿੱਥੇ ਆਪਾਂ ਹੁਣ ਇਸ ਟਾਈਮ ਪਹੁੰਚੇ ਆ 64 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ, ਉਹ ਆ ਜੀ, ਇਹ ਆ ਜੀ ਇੱਧਰ ਆਪਣਾ ਘੋੜਾ ਤੂਫਾਨ, ਜੀਤ ਪੰਜਾਬੀ ਢਾਬਾ। ਉਹ ਜੀਤੇ ਬਾਬੇ ਦਾ ਸੀ ਤੇ ਇਹ ਜੀਤ ਪੰਜਾਬੀ। ਉਹ ਬਾਈ ਰਾਜਪੁਰੇ ਤੋਂ ਆ ਤੇ ਇਹ ਬਾਈ ਕੁਰਾਲੀ ਦੇ ਲਾਗੇ ਦੇ ਆ। ਸਮਾਂ 11:30 ਹੋਇਆ ਤੇ ਗਗਨਦੀਪ ਬਾਈ ਦਾ ਹੀ ਫੋਨ ਲੱਗ ਪਿਆ ਵੱਜਣ। ਫੋਨ ਆ ਗਿਆ, ਆਪਾਂ ਫੋਨ ਸੁਣ ਲਈਏ ਤੇ ਬਾਈ ਦੀ ਕਰਾਈਏ ਗੱਲ ਬਾਈ ਦੇ ਨਾਲ। ਤੇ 11:30 ਵੱਜ ਗਏ ਤੇ ਰੋਟੀ ਪਾਣੀ ਖਾਈਏ ਤੇ ਫੇਰ ਘੋੜਾ ਭਜਾਉਨੇ ਆ। ਗੱਡੀਆਂ ਦੀ ਗੱਲ ਕਰੀਏ ਤਾਂ ਬਾਈ ਦੇ ਢਾਬੇ ਤੇ ਆ ਕੇ ਖੜੀਆਂ ਹਰਿਆਣਾ ਨੰਬਰ ਇੱਕ, ਦੋ PB number Punjab ਆਹ ਵਾਲੀਆਂ, ਤੇ ਦੋ ਖੜੀਆਂ ਆ ਨਾਗਾਲੈਂਡ। ਲਓ ਜੀ, ਛੱਡਤੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ। ਇਸ ਟਾਈਮ ਹਵਾ ਬਹੁਤ ਲਹੂ ਪੀਂਦੀ ਆ, ਜਿਹੜੀ ਗੱਲ ਆ ਵਿੱਚ।
ਆਹ ਹੁਣ 3 ਕੁ ਵਜੇ ਤੱਕ ਬਾਹਲਾ ਹੀ ਜ਼ੋਰ ਲੱਗਣਾ ਤੇ ਉਦੋਂ ਬਾਅਦ ਫੇਰ ਕੰਮ ਰੈਲਾ ਹੋ ਜਾਂਦਾ ਹੈ। ਕੱਲ ਵੀ ਇਦਾਂ ਹੀ ਹੋਈ ਸੀਗੀ। ਤੇ ਸਮਾਂ ਹੋ ਗਿਆ 1:30 ਵੱਜ ਗਿਆ ਦੁਪਹਿਰ ਦੇ। ਹੈਂ, ਹਿੱਲ ਗਿਆ ਰੁੜਕੀ ਵਾਲਿਆ, ਦੀਦਾ ਹੀ ਆ ਦੇਖਣ ਵਾਲੇ ਨੂੰ ਵੀ। ਓਏ ਸਿਖਰ ਦੁਪਹਿਰਾ ਆ, ਧੁੱਪ ਚਮਕਦੀ ਆ। ਆ ਜਾ, ਆ ਜਾ, ਆ ਜਾ ਭਰਾਵਾ, ਆ ਜਾ। ਸਾਰਾ ਰੋਡ ਦੇ ਲਾ ਖਾਲੀ ਪਿਆ ਆ। ਐਵੇਂ ਭਾਰਾ ਨਾ, ਇਹ ਉਹ ਆ ਡਰਾਈਵਰ ਜਿਹੜੇ ਸਟੀਅਰਿੰਗ ਤੇ ਬਹਿ ਕੇ ਕਹਿੰਦੇ ਆ ਸਾਨੂੰ ਗੱਡੀ ਆ ਗਈ ਚਲਾਉਣੀ। ਸਟੀਅਰਿੰਗ ਸਾਹਮਣਾ ਆ ਗਿਆ ਤਾਂ ਕਹਿੰਦੇ ਆ ਗੱਡੀ ਆ ਗਈ ਖਰੇ। ਹਾਂਜੀ ਜੀ, ਆਪਾਂ ਇਸ ਟਾਈਮ ਖੜੇ ਆ ਜੀ ਸ਼ਹਿਰ ਮੋਹਨੀਆ, ਸੂਬਾ ਬਿਹਾਰ। ਤੇ ਆਪਣੇ ਇੱਥੇ ਇੱਕ ਅਜੀਤ ਬਾਈ ਆ, ਅਜੀਤ ਬਾਈ ਕੈਮੂਰ ਡਿਸਟ੍ਰਿਕਟ ਤੋਂ। ਤੇ ਉਹ ਆਪਾਂ ਨੂੰ ਜਦੋਂ ਪੰਜ ਤਖਤ ਸਾਹਿਬਾਨਾਂ ਸਫ਼ਰ ਕੀਤਾ ਸੀਗਾ, ਉਸ ਸਫ਼ਰ 'ਚ ਮਿਲੇ ਸੀਗੇ। ਤੇ ਬਾਈ ਬਾਹਲੇ ਹੀ ਬਹੁਤ ਜ਼ਿਆਦਾ ਹੀ ਯਾਨੀ ਕਿ ਇਨਸਾਨ ਚੰਗੇ ਆ, ਬਹੁਤ ਇਨਸਾਨੀਅਤ ਦੇ ਅੰਦਰ, ਯਾਨੀ ਕਿ ਘਰ ਦੇ ਵਿੱਚ ਲੀਡਰ ਵੀ ਆ ਉਹਨਾਂ ਦੇ। ਤੇ ਪਰ ਕਦੀ ਉਹ ਮਾਣ ਨਹੀਂ ਉਹਨੇ ਕੀਤਾ ਤੇ ਨਾ ਕਦੀ ਉਹਨੇ ਆਪਣੇ ਮੂੰਹੋਂ ਦੱਸਿਆ। ਵੈਸੇ ਆਪਾਂ ਨੂੰ ਪਤਾ ਲੱਗ ਗਿਆ ਸੀਗਾ, ਕਿਉਂਕਿ ਆਪਾਂ ਜਦੋਂ ਗਗਨਦੀਪ ਬਾਈ ਹੋਣੀ ਪੰਜ ਤਖਤ ਸਾਹਿਬਾਨਾਂ ਸਫ਼ਰ ਕਰ ਰਹੇ ਸੀਗੇ ਪਹਿਲੀ ਵਾਰੀ, ਤਾਂ ਉਦੋਂ ਆਪਾਂ ਅਜੀਤ ਬਾਈ ਹੁਣਾਂ ਨੂੰ ਫੋਨ ਕੀਤਾ ਸੀ, ਬਾਈ ਮੇਰਾ ਫਰੈਂਡ ਆ, ਆ ਰਿਹਾ, ਮਾੜਾ ਜਿਹਾ ਉਹਨਾਂ ਨੂੰ ਮਿਲ ਲਿਓ। ਤਾਂ ਉਹਨਾਂ ਨੂੰ ਰੋਟੀ ਪਾਣੀ ਉਹਨਾਂ ਦੇ ਘਰ ਬਹਿ ਕੇ ਖਿਲਾਇਆ ਸੀਗਾ। ਤੇ ਉਦੋਂ ਪਤਾ ਲੱਗਾ ਸੀ ਵੀ ਬਾਈ ਹੁਣੀ ਤਾਂ ਬਹੁਤ ਉੱਚੇ ਲੈਵਲ ਦਾ ਕੰਮ ਆ। ਤੇ ਉਹਨਾਂ ਆਪਾਂ ਇੱਥੇ ਮੋਹਨੀਆ ਸ਼ਹਿਰ 'ਚ ਖੜੇ ਤਾਂ ਬਾਈ ਨੇ ਆਪਣੇ ਫਰੈਂਡਾਂ ਨੂੰ ਭੇਜਿਆ ਸੀ ਮਿਲਣ ਲਈ। ਆਇਓ ਤੁਹਾਨੂੰ ਮਿਲਾਉਂਦੇ ਆ ਬਾਈ ਦੇ ਫਰੈਂਡਾਂ ਨਾਲ। ਬਾਈ ਪਹਿਲੇ ਤੋਂ ਸਤਿ ਸ਼੍ਰੀ ਅਕਾਲ, ਰਾਮ ਰਾਮ, ਨਮਸਤੇ।
भैया राम राम भैया।
ਤੇ ਇਹ ਆ ਬਾਈ ਆਪਣੇ ਅਜੀਤ ਕੈਮੂਰ ਬਾਈ, ਜਿਹੜੇ ਗੱਲ ਕਰਕੇ ਹਟੇ, ਉਹਨਾਂ ਦੇ ਫਰੈਂਡ ਆ ਇਹ, ਬਾਈ ਨੇ ਭੇਜੇ। ਬਾਈ ਆਪਣਾ ਨਾਂ ਦੱਸਿਓ ਪਹਿਲਾਂ।
निखिलेश नाम है मेरा ना।
निखिलेश, आपका सर?
शिव प्रकाश तिवारी।
शिव प्रकाश तिवारी। आप सर मोहनिया से ही हो?
हाँ, मोहनिया से।
मोहनिया से हो ना?
मोहनिया ही हम लोगों का ऑफिस है, यहीं पर प्लेसमेंट ऑफिस है।
ठीक।
तो हम लोग मतलब एक आइडियल भी है और दोस्त भी हैं अजीत भैया। तो मॉर्निंग में आपका इन्फॉर्मेशन दिए हैं कि एक मेरे दोस्त ही आ रहे हैं उधर से, तो आप उनका थोड़ा सपोर्ट करो साइकिल वगैरह का।
हाँ। हाँ।
तो दुख की बात है कि उसका स्टॉल नहीं, हम लोग को नहीं पाया।
स्टैंड नहीं मिला। कोई बात नहीं ऐसा सर, मुझे मालूम था यहाँ मोहनिया से नहीं मिलेगा वैसे। हाँ, क्योंकि ये एडजस्टेबल स्टैंड ना थोड़ा जो बड़ी शॉपें होती है वहीं रखते हैं।
ट्राई किए हम लोग, नहीं मिला काफ़ी। हाँ हाँ, वो बात है तो
तो सर, अजीत सर के घर में से कुछ पॉलिटिक्स में भी है ना?
हाँ हाँ, अभी
पॉलिटिक्स।
हाँ, पॉलिटिक्स।
उनके फादर जो है आप आरजेडी के जो है जो आपका है प्रदेश अध्यक्ष हैं, एंड उनके जो बड़े ब्रदर हैं वो अभी आपका एमपी हैं बक्सर लोकसभा से, वो पूरे एमएलसी भी हैं अजीत भैया। मतलब सोशलिस्ट हैं और समाज के लिए खास करके।
नहीं नहीं, बहुत ही, बहुत ही भाई अच्छे इंसान है। लेकिन उन्होंने, मैं पहले यही बोल के हटिया, उन्होंने कभी भी इतना नहीं दिखाया भी मैं इतने बड़े परिवार से हूँ।
नहीं, आप कभी भी उनसे मिले तो एक
नॉर्मल मिलते हैं, हाँ, बिल्कुल बिल्कुल।
इसीलिए उन लोग उनके लिए जाना चाहिए।
नहीं तो हमारे गांव में कोई पंच सरपंच हो, वो भी कहता है भी मैं पंच हूँ या सरपंच हूँ।
वो बिहार में भी है,
ਬਾਈ ਕੇ ਘਰ ਦੇ ਵਿੱਚੋਂ ਪਰਿਵਾਰ ਚ ਐਮਪੀ ਆ, ਉਹਨਾਂ ਦੇ ਬ੍ਰਦਰ ਐਮਪੀ।
हाँ, ब्रदर।
ब्रदर है।
फादर जो है आरजेडी चीफ है बिहार का आपको।
ਚੀਫ ਹੈ।
आरजेडी चीफ आपका जो है, आपका क्या बोलते हैं, प्रदेश अध्यक्ष है आरजेडी का।
ਪ੍ਰਦੇਸ਼ ਅਧਿਅਕਸ਼ ਹੈ ਨਾ?
बिहार का जो है।
ਸਹੀ ਸਹੀ। ਦੇਖ ਲਓ ਬਾਈ, ਏਡੀ ਵੱਡੀ ਹਸਤੀ ਆ Ajit Kaimur ਬਾਈ, ਤੇ ਇਹ ਬਾਈ ਦੇ ਫਰੈਂਡ ਆ। ਬਾਈ, ਬਹੁਤ ਬਹੁਤ ਧੰਨਵਾਦ, ਵਧੀਆ ਲੱਗਾ ਮਿਲ ਕੇ। ਜਿੱਦਾਂ ਦਾ ਅਜੀਤ ਬਾਈ ਆ, ਉਦਾਂ ਦਾ ਹੀ ਸੁਭਾਅ ਤੁਹਾਡਾ ਆ ਬਾਈ।
अरे हमसे बड़े हैं वो, आपसे क्या बताएं।
ਹਾਂ, ਠੀਕ ਹੈ ਬਾਈ, thank you.
चलिए।
ਧੰਨਵਾਦ। ਆਹ ਜਿੰਨੀਆਂ ਦੀ ਗੱਡੀ ਦੀ ਲਾਈਨ ਦੇਖਦੇ ਲੰਬੀ, ਇਹ ਮੋਹਨੀਆ ਸ਼ਹਿਰ ਤੋਂ 4-5 ਕਿਲੋ ਬਾਹਰ ਮੀਟਰ ਨਿਕਲ ਕੇ ਆਉਂਦੀ ਆ ਮੋਹਨੀਆ ਚੈੱਕ ਪੋਸਟ, ਜਿਹੜੀਆਂ ਯਾਨੀ ਯੂਪੀ ਚੋਂ ਗੱਡੀਆਂ ਐਂਟਰ ਹੁੰਦੀਆਂ ਆ, ਨੋਬਤਪੁਰ ਬਾਰਡਰ ਵੱਜਦਾ ਤੇ ਉੱਥੋਂ ਟੱਪ ਕੇ ਤਾਂ ਇਹ ਮੋਹਨੀਆ ਚੈੱਕ ਪੋਸਟ ਤੇ ਹੀ ਇਹਨਾਂ ਦਾ ਸਾਰਾ ਤਾਮ ਝਾਮ ਚੈੱਕ ਹੁੰਦਾ ਆ। ਘੱਟੋ ਘੱਟ ਵੀ ਇਹ ਆਪਾਂ 5-6 ਕਿਲੋਮੀਟਰ ਆ ਗਏ ਆ ਤੇ ਹਾਲੇ ਇਹ ਪਤਾ ਨਹੀਂ ਕਿੱਥੇ ਕੁ ਤੱਕ ਇਦਾਂ ਹੀ ਲਾਈਨ ਲੱਗੀ ਆ। ਯਾਨੀ ਜਿਹੜੀ ਬਾਰਡਰ ਚੈੱਕ ਪੋਸਟ ਆ, ਉਹ ਮੋਹਨੀਆ ਆ ਕੇ ਆ, ਤੇ ਮੋਹਨੀਆ ਚੈੱਕ ਪੋਸਟ ਤੋਂ ਬਾਅਦ ਬਨਾਰਸ ਵੱਲ ਨੂੰ ਹਾਂ 15-20 ਕਿਲੋਮੀਟਰ ਦਾ ਗੇੜ ਜਿਹੜਾ ਉਹ ਬਿਹਾਰ 'ਚ ਹੀ ਆ। ਫੇਰ ਜਾ ਕੇ ਸ਼ੁਰੂ ਹੁੰਦਾ ਉੱਤਰ ਪ੍ਰਦੇਸ਼, ਯੂਪੀ। ਜਿੱਦਾਂ ਇੱਕ ਬੰਦਾ ਕਹਿੰਦਾ ਹੈਗਾ, ਯੂਪੀ ਦਾ ਮਤਲਬ ਉੱਤਰ ਪ੍ਰਦੇਸ਼ ਨਹੀਂ ਕਹਿੰਦਾ, ਊਤ ਪ੍ਰਦੇਸ਼ ਆ ਕਹਿੰਦਾ, ਊਤ ਪ੍ਰਦੇਸ਼ ਕਹਿੰਦਾ। ਇਹ ਸਾਲੇ ਪਤਾ ਨਹੀਂ ਸੜਕ ਤੇ ਨਹੀਂ ਕਦੋਂ ਕਿੱਧਰੋਂ ਨਿਕਲ ਕੇ ਆ ਜਾਣਾ ਆ। ਆਹ ਦੇਖ ਲਾ, ਹਾਲੇ ਤੱਕ ਨਹੀਂ ਮੁੱਕੀ ਹੈਗੀ ਲਾਈਨ, ਪਤਾ ਨਹੀਂ ਕਿੱਥੇ ਕੁ ਤੱਕ ਲੱਗੀ ਹੋਣੀ ਆ। ਲੈ ਬਈ ਤੂਫਾਨ ਸਿਆਂ, ਲੋਕੇਸ਼ਨ ਦੇ ਹਿਸਾਬ ਨਾਲ ਜੀ 3 ਕਿਲੋਮੀਟਰ ਰਹਿ ਗਿਆ ਆਪਣਾ ਸਾਰਾ ਸਫ਼ਰ, ਜਿੱਥੇ ਆਪਾਂ ਅੱਜ ਰਾਤ ਰੁਕਣਾ ਆ, ਯਾਨੀ ਕਿ ਆਪਣੀ ਰਾਤ ਦੀ ਠਾਰ, ਨਾਈਟ ਸਟੇ। ਢਾਬਾ ਹੈ ਇੱਕ ਪੁਰਾਣਾ ਖਾਲਸਾ ਢਾਬਾ। ਕਹਿਣਾ ਰੁੜਕੀ ਵਾਲਾ ਸੜਕਾਂ ਹੀ ਦਿਖਾ ਲਈ ਜਾਂਦਾ ਅੱਜ ਤਾਂ। ਉਹ ਬਾਈ ਇੱਧਰ ਨੂੰ ਸੜਕਾਂ ਹੀ ਦਿਖਾਲ ਹੋਣੀਆਂ ਆ, ਹੋਰ ਕੁਛ ਨਹੀਂ ਹੈਗਾ ਇੱਧਰ ਨੂੰ। ਬਾਕੀ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਂਦੇ ਆ ਆਪਾਂ। ਤੇ 3 ਕਿਲੋਮੀਟਰ ਆ ਜਿੱਥੇ ਆਪਾਂ ਰਾਤ ਰੁਕਣਾ ਅੱਜ ਦੀ। ਤੇ ਕੱਲ੍ਹ ਨੂੰ ਕਿੱਦਾਂ ਘੋੜਾ ਭੱਜੂਗਾ ਸੜਕਾਂ ਤੇ ਜਾਂ ਨਹੀਂ, ਇਹ ਉੱਥੇ ਜਾ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਇਹ ਲੋਕੇਸ਼ਨ ਵੀ ਆਪਾਂ ਨੂੰ ਗਗਨਦੀਪ ਬਾਈ ਮੋਰਿੰਡੇ ਵਾਲਾ, ਬਡਵਾਲੀ ਵਾਲਾ ਬਾਈ ਨੇ ਭੇਜੀ ਆ ਲੋਕੇਸ਼ਨ। ਬਾਈ ਕਹਿੰਦਾ ਅੱਜ ਉੱਥੇ ਰੁਕ ਤੇ ਫੇਰ ਦੇਖਦੇ ਆ, ਕਹਿੰਦਾ ਅਗਲਾ ਪ੍ਰੋਸੀਜਰ ਕੀ ਕਰਨਾ ਆ ਆਪਾਂ, ਉਹ ਫੇਰ ਕਹਿੰਦਾ ਸਾਂਝਾ ਕਰੀਂ ਆਪਣੇ YouTube ਪਰਿਵਾਰ ਦੇ ਨਾਲ। ਮੈਂ ਕਿਹਾ ਠੀਕ ਆ ਬਾਈ। ਹਾਂਜੀ, ਲਓ ਜੀ, ਤੂਫਾਨ ਆਪਾਂ ਲਾਤਾ ਆ ਨਾਲ ਸਫੈਦੇ ਦੀ ਡਾਹ ਜੀ ਦੇ ਲਾ ਕੇ ਤੇ ਪਹੁੰਚ ਗਏ ਆਪਾਂ ਅਨੰਦਪੁਰ ਸਾਹਿਬ ਵਾਲਿਆਂ ਦਾ ਪੁਰਾਣਾ ਖਾਲਸਾ ਢਾਬਾ। ਇੱਧਰ ਖੜ੍ਹੇ ਆ ਘੋੜੇ, ਆਹ ਖੜ੍ਹਾ ਆ 22 ਟਾਇਰਾ ਤੇ ਆਹ ਖੜ੍ਹਾ ਆ, ਕਿੰਨਾ ਆ ਇਹ? 2, 4, 6, 8, 16, 17, 18 ਟਾਇਰਾ ਤੇ 18 ਟਾਇਰਾਂ ਦੇ ਉੱਤੇ 22 ਟਾਇਰਾ, 18 ਟਾਇਰਾਂ ਦੇ ਉੱਤੇ 22 ਟਾਇਰਾ। 22 ਟਾਇਰਾ ਨਹੀਂ ਹੈਗਾ, ਭੁਲੇਖੇ 'ਚ ਨਾ ਰਹਿਓ, ਦੋ ਆ ਉਹਦੇ ਉੱਤੇ ਘੋੜੇ ਲੱਦੇ ਹੋ। ਇੱਕ ਘੋੜੇ ਦੇ ਉੱਤੇ ਦੋ ਘੋੜੇ ਚਾੜ੍ਹੇ ਆ, ਦੇਖ ਲਓ। ਤੇ ਬਾਕੀ ਹੁਣ ਪਹਿਲਾਂ ਤੂਫਾਨ ਨੂੰ ਟਿਕਾਣੇ 'ਤੇ ਲਾਈਏ ਤੇ ਪਹਿਲਾਂ ਤਾਂ ਨਹਾਈਏ ਯਾਰ, ਹਾਲਾਤ ਮੰਦੇ ਜਿਹੇ ਹੋਏ ਆ। ਨਹਾ ਕੇ ਫੇਰ ਤੁਹਾਡੇ ਨਾਲ ਅਗਲੀ ਗੱਲਬਾਤ ਸਾਂਝੀ ਕਰਦੇ ਆ। ਹਾਂਜੀ, ਲਓ ਜੀ, ਨਹਾ ਧੋ ਵੀ ਹੋ ਗਿਆ ਆ, ਐਨ ਤਰੋ ਤਾਜ਼ਾ ਹੋ ਗਏ ਆ। ਤੇ ਬੰਦੇ ਬਹੁਤ ਵਧੀਆ ਆ। ਪੁਰਾਣਾ ਖਾਲਸਾ ਢਾਬਾ ਅਨੰਦਪੁਰ ਵਾਲਿਆਂ ਦਾ। ਤੇ ਅੱਜ ਦੀ ਰਾਤ ਆਪਾਂ ਰੁਕਾਂਗੇ ਇੱਥੇ ਤੇ ਰਾਤ ਨੂੰ ਹੀ ਸਲਾਹ ਕੀਤੀ ਜਾਊਗੀ ਸਵੇਰ ਨੂੰ ਘੋੜਾ ਭਜਾਉਣਾ ਆ ਜਾਂ ਕਿੱਦਾਂ ਕਰਨੀ ਆ। ਤੇ ਉਹ ਤੁਹਾਡੇ ਨਾਲ ਆਪਾਂ ਸਾਂਝਾ ਕੱਲ੍ਹ ਨੂੰ ਸਵੇਰ ਨੂੰ ਕਰਾਂਗੇ। ਤੇ ਅੱਜ ਦੀ ਵੀਡੀਓ ਦੀ ਕਰਦੇ ਆ ਇੱਥੇ ਸਮਾਪਤੀ ਤੇ ਮਿਲਦੇ ਆ ਜੀ ਫੇਰ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।